ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਸਮੁੱਚੀ ਕਾਇਨਾਤ ਲਈ ਅਨੋਖੀ ਮਿਸਾਲ, ਸਗਲ ਸ੍ਰਿਸ਼ਟ ਦੀ ਚਾਦਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ। ਤਿੰਨ ਸੌ ਪੰਜਾਹਵੇਂ ਸ਼ਹੀਦੀ ਪੁਰਬ ਤੇ ਆਪ ਜੀ ਨੂੰ ਵਾਰ-ਵਾਰ ਸਜਦਾ। ਗੁਰੂ ਸਾਹਿਬ ਜੀ, ਤੁਹਾਡਾ ਨਾਮ ਸੁਣ ਕੇ ਹਿਰਦੇ ਸ਼ਾਂਤ ਹੁੰਦੇ, ਤਨ ਮਨ ਹਰੇ ਹੁੰਦੇ ਤੁਹਾਨੂੰ ਸਿਮਰਿਆਂ ਜੀ। ਤੁਸੀਂ ਮਾਣ ਅਸਾਂ ਨਿਮਾਣਿਆਂ ਦਾ, ਤੁਸੀਂ ਹੀ ਓਟ ਹੈ ਅਸਾਂ ਨਿਓਟਿਆਂ ਦੀ। ਤੁਹਾਡੀ ਬਾਣੀ ਗੁਰਬਾਣੀ ਦਾ ਰਾਹ ਦੱਸੇ, ਤੁਸੀਂ ਹੀ ਦੱਸਿਆ ਕਿਵੇਂ ਨਿਰਭੈ ਹੋਣਾ, ਜ਼ਬਰ ਜ਼ੁਲਮ ਤੇ ਕਹਿਰ ਦੀ ਰਾਤ ਵਿੱਚੋਂ ਸੂਰਜ ਵਾਂਗਰਾਂ ਕਿਸ ਤਰ੍ਹਾਂ ਉਦੈ ਹੋਣਾ। ਇਤਿਹਾਸ ਦੇ ਸੁਨਹਿਰੀ ਪੰਨਿਆਂ ਦੇ ਮੁਤਾਬਕ ਪੱਚੀ ਮਈ ਸੋਲਾਂ ਸੌ ਪਝੱਤਰ ਈਸਵੀ ਦੇ ਦਿਨ ਸੋਲਾਂ ਕਸ਼ਮੀਰੀ ਪੰਡਤ ਮੋਹਤਵਾਰ ਆਗੂ ਭਾਈ ਕਿਰਪਾ ਰਾਮ ਦੱਤ ਦੀ ਮਦਦ ਨਾਲ ਗੁਰੂ ਸਾਹਿਬ ਦੇ ਦਰਬਾਰ ਵਿੱਚ ਉਹਨਾਂ ਕੋਲ ਫਰਿਆਦ ਲੈ ਕੇ ਆਏ, ਜੋ ਕਿ ਗਵਰਨਰ ਇਫਤਖਾਰ ਖਾਨ ਦੇ ਜ਼ੁਲਮ ਤੋਂ ਬਹੁਤ ਤੰਗ ਸਨ। ਜ਼ਬਰਦਸਤੀ ਉਹਨਾਂ ਨੂੰ ਇਸਲਾਮ ਕਬੂਲਣ ਲਈ ਮਜਬੂਰ ਕੀਤਾ ਜਾ ਰਿਹਾ ਸੀ। ਗੁਰੂ ਸਾਹਿਬ ਨੇ ਬੇਨਤੀ ਲੈ ਕੇ ਆਏ ਹੋਏ ਪੰਡਤਾਂ ਨੂੰ ਨਿਸ਼ਚਿੰਤ ਹੋ ਜਾਣ ਲਈ ਆਖਿਆ। ਇਸਲਾਮ ਦੇ ਨਸ਼ੇ ਵਿੱਚ ਧੁੱਤ ਔਰੰਗਜ਼ੇਬ ਨੇ ਗੁਰੂ ਸਾਹਿਬ ਨੂੰ ਗ੍ਰਿਫਤਾਰ ਕਰਨ ਦੇ ਹੁਕਮ ਜਾਰੀ ਕਰ ਦਿੱਤੇ। ਗੁਰੂ ਪਿਆਰੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਵੀ ਆਪ ਜੀ ਦੇ ਨਾਲ ਸਨ। ਗ੍ਰਿਫਤਾਰੀ ਤੋਂ ਬਾਅਦ ਔਰੰਗਜ਼ੇਬ ਦੇ ਹੁਕਮਾਂ ਮੁਤਾਬਿਕ ਸੈਫ ਉਦ-ਦੀਨ ਨੇ ਗੁਰੂ ਜੀ ਦੇ ਨਾਲ ਕਈ ਵਾਰ ਧਾਰਮਿਕ ਚਰਚਾਵਾਂ ਕੀਤੀਆਂ ਅਤੇ ਇਸਲਾਮ ਚ ਲਿਆਉਣ ਲਈ ਦਬਾਅ ਬਣਾਇਆ। ਪਰ ਬਾਂਹ ਜਿਨ੍ਹਾਂ ਦੀ ਪਕੜੀਐ, ਸਿਰ ਦੀਜੇ ਬਾਂਹ ਨਾ ਛੋੜੀਐ। ਤੇਗ ਬਹਾਦਰ ਬੋਲਿਆ, ਧਰ ਪਈਏ ਧਰਮ ਨਾ ਛੋੜੀਐ। ਗੁਰੂ ਜੀ ਨੂੰ ਚੜ੍ਹਦੀ ਕਲਾ ਵਿੱਚ ਵੇਖ ਤੇ ਉਹਨਾਂ ਦੁਆਰਾ ਇਸਲਾਮ ਨਾ ਕਬੂਲਣ ਅਤੇ ਸ਼ਹਾਦਤ ਲਈ ਤਿਆਰ ਅਟਲ ਨਿਸ਼ਚੇ ਨੂੰ ਵੇਖ ਕੇ ਜ਼ਾਲਮ ਦੇ ਮਨਸੂਬਿਆਂ ਦੀਆਂ ਨੀਹਾਂ ਹਿੱਲ ਗਈਆਂ। ਮਿਤੀ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਨੂੰ ਚਾਂਦਨੀ ਚੌਂਕ ਵਿਖੇ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਜੀਵਨ ਦੀ ਅਦੁੱਤੀ ਸ਼ਹਾਦਤ ਦਿੱਤੀ। ਵਿਸ਼ਵ ਇਤਿਹਾਸ ਵਿੱਚ ਗੁਰੂ ਸਾਹਿਬ ਦੀ ਸ਼ਹਾਦਤ ਵਿਲੱਖਣ ਹੈ। ਵਿਲੱਖਣਤਾ ਇਸ ਗੱਲ ਵਿੱਚ ਹੈ ਕਿ ਇਹ ਸ਼ਹਾਦਤ ਆਪਣੇ ਲਈ ਨਹੀਂ, ਸਗੋਂ ਸਮੁੱਚੀ ਮਾਨਵਤਾ ਨੂੰ ਬਚਾਉਣ ਖਾਤਰ ਦਿੱਤੀ ਗਈ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮੈਂ ਸਾਕਾ। ਸਾਧਨ ਹੇਤ ਇਤ ਜਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮੁੱਚਾ ਸੰਸਾਰ ਸਦੀਵੀ ਸਜਦਾ ਕਰਦਾ ਰਹੇਗਾ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਤਾਏ। ਸਭ ਥਾਈਂ ਹੋਏ ਸਹਾਇ, ਸਭ ਥਾਈਂ ਹੋਏ ਸਹਾਇ। ਧੰਨ ਗੁਰੂ ਤੇਗ ਬਹਾਦਰ ਜੀ।